ਕੱਦ ਵੱਡ ਕਿੰਨੇ ਦਾ?
ਇਹਦਾ ਹੈਗਾ 40 ਤੋਂ ਪਲੱਸ ਜੀ।
ਦੰਦਾਂ ਦਾ?
ਦੰਦ 8 ਜੀ, ਫਰੈਸ਼।
ਦੰਦ 8।
ਹਾਂ,
ਓਕੇ। ਕੀ ਭਾਅ ਦੀਆਂ ਨੇ ਸਾਰੀਆਂ ਬੱਕਰੀਆਂ ਜੇ ਲਾਈ ਆਪਾਂ?
ਮੁੱਲ ਤਾਂ ਮੰਨ ਲਗਾ 30 32 32 ਹਜ਼ਾਰ ਵੀ ਕਰੀ ਜਾਂਦੇ ਜੀ, ਪੱਟੀ ਇਸ ਨਾਲ ਘੱਟ ਵੀ ਕਰ ਲਾਂਗੇ। ਹੁਣ ਬੱਕਰੀ ਕੱਲੀ ਆ 40,000 ਰੁਪਏ ਇਹਦਾ ਮੰਗੀ ਨਹੀਂ, 39 ਇੰਚ ਦੀ ਆ।
ਅੱਛਾ, ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਅੱਜ ਮੁੱਲਾਪੁਰ ਖੜੇ ਸੀਗੇ ਆਪਾਂ ਬੱਕਰੀਆਂ ਦੀ ਮੰਡੀ ਤੇ, ਬਾਈ ਹੁਰੀ ਆਏ ਨੇਗੇ। ਇਹਨਾਂ ਕੋਲ ਅਸਲ ਦੇ ਵਿੱਚ ਨਗ ਬਹੁਤ ਸਾਰੇ ਨੇ, ਬਹੁਤ ਸੋਹਣੇ ਨਗ ਨੇਗੇ। ਸ਼ਨੀਵਾਰ ਨੂੰ ਮੰਡੀ ਲੱਗਦੀ ਹੈ ਮੁੱਲਾਪੁਰ, ਦਾਖਾ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ ਨਾ। ਪਹੁੰਚ ਸਕਦੇ ਹੋਗੇ ਬੱਕਰੇ, ਬੱਕਰੀਆਂ, ਭੇਡੂ, ਭੇਡਾਂ ਵੇਚਣ ਦੇ ਲਈ ਵੀ, ਖਰੀਦਣ ਦੇ ਲਈ ਵੀ। ਅੱਜ ਭਾਦੋਂ ਦਾ ਮਹੀਨਾ, ਗਰਮੀ ਬਰਸਾਤ ਦਾ ਮੌਸਮ ਚਲੋ ਲੰਘ ਚੁੱਕਿਆ ਹੁਣ ਲਗਭਗ। ਪੁੱਛਦੇ ਹਾਂ ਬਾਈਆਂ ਦੇ ਨਾਲ, ਕਰਦੇ ਹਾਂ ਗੱਲਬਾਤ। ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਆ?
ਹਾਂਜੀ ਵਧੀਆ ਬਾਈ, ਹੋ ਠੀਕ ਹੈ ਜੀ।
ਅੱਛਾ, ਕੀ ਗੱਲਬਾਤ ਅੱਜ ਕਿਆ ਲਿਆਂਦਾ ਗਾ?
ਅੱਜ ਆਪਾਂ ਬੱਕਰੀਆਂ ਲੈਂਦੇ ਬੀਟਲ ਵੱਡੀਆਂ ਜੀ।
ਅੱਛਾ, ਵੱਡੀਆਂ ਬੀਟਲ ਕਦੋਂ ਕਦੋਂ ਰੱਖੀਆਂ ਹੋਈਆਂ ਨੇ ਬੱਕਰੀਆਂ ਨੂੰ?
ਹਾਂ, ਗੱਭਣਾ ਵੀ। ਇਹ ਬਹੁਤ ਟਾਈਮ ਦਾ ਕੰਮ, ਨਿੱਕੇ ਹੁੰਦੇ ਕੰਮ ਹੀ ਹੈ ਜੀ, ਬਚਪਨ ਦਾ, ਸ਼ੁਰੂ ਤੋਂ ਹੀ।
ਛੋਟੇ ਹੁੰਦੇ ਤਾਂ।
ਹਾਂਜੀ, ਇਹ ਪਲੱਸ 2 ਜੀ।
ਠੀਕ ਆ। ਪੜਿਆ ਕਿੰਨਾ ਕੁ ਹੋਇਆ ਫਿਰ? ਪਲੱਸ 2 ਕੀਤੀ ਹੋਈ?
ਹਾਂਜੀ, ਪਲੱਸ 2 ਕੀਤੀ ਹੈ ਜੀ।
ਓਕੇ, ਪਲੱਸ 2 ਅੱਗੇ ਨਹੀਂ ਪੜਿਆ?
ਨਾ, ਪਲੱਸ 2 ਦਾ ਦੁਕਾਨਾਂ ਕਰੀ ਬੈਠੇ ਨਾ, ਦੁਕਾਨਾਂ ਦੇ ਬਾਕੀ ਬੱਕਰੀਆਂ ਕੰਮ ਨਿਕਲ ਜਾਂਦਾ ਜੀ।
ਬੀਏ ਬੂਏ ਨਹੀਂ ਕਰਨ ਦੀ ਸਲਾਹ?
ਦੁਕਾਨਾਂ ਮਾਜਨਾ ਦਾ ਮੁੰਡਾ ਮੈਂ ਖੁਦ।
ਅੱਛਾ, ਦੁਕਾਨਾਂ ਨੇਗੀਆਂ, ਇਹ ਮਾਲ ਕੱਢ ਦਿਓਗੇ?
ਹਾਂ ਹਾਂ, ਇਹ ਵੀ ਮਾਲ। ਹਾਂ, ਇਹ ਕੰਮ ਚ ਇਹ ਬਸ ਢੇਰੀਆਂ ਲੈ ਲੈਂਦੇ, ਵੇਚੀ ਜਾਂਦੇ ਜੀ।
ਕਿੰਨਾ ਕੱਢਦਾ ਨੂੰ ਫਿਰ ਇਹ?
ਆਹੀ ਮੰਡੀ ਜਾਂਦੇ, ਹਰੇਕ ਮੰਡੀ ਤੇ ਜਾਂਦੇ ਜੀ, ਵਪਾਰ ਲੈਣਾ ਜੀ।
ਯਾਨੀ ਕਿ ਵਪਾਰ ਕਰ ਰੱਖਿਆ, ਵਪਾਰ ਲੈਣ ਆਈ ਦੁਕਾਨ ਆਈ।
ਹਾਂਜੀ ਹਾਂਜੀ,
ਤੇ ਇਹ ਕੀ ਬੱਕਰੇ ਦਾ ਕੀ ਮੰਗਿਆ?
ਇਹਦਾ 45,000 ਰੁਪਈਆ ਜੀ।
45,000।
ਹਾਂਜੀ
ਕਿੰਨੇ ਕੁ ਵੇਚ ਲੈ ਹੋ ਜਾਂਦੀ ਕਿ ਫਿਰ ਮਹੀਨੇ ਦੇ?
ਹਾਂਜੀ, ਪਤਾ ਨਹੀਂ ਲੱਗਦਾ, ਵਿਕੀ ਜਾਂਦਾ ਵਾ ਵਧੀਆ ਹੀ ਮਾਲ।
ਮਹੀਨੇ ਦੀ ਵੇਚ? ਅੱਛਾ,
ਢੇਰੀਆਂ ਆਈ ਜਾਂਦੀਆਂ, ਉੱਠੀ ਜਾਂਦਾ, ਫਿਰ ਮੰਡੀ ਹਰੇਕ ਹੀ ਜਾਂਦੇ ਜੀ, ਲੈ ਲਈਆਂ, ਵੇਚ ਲਈਆਂ, ਕੱਢ ਲਈਆਂ, ਆਹੀ ਕਰੀ ਜਾਂਦੇ ਆ ਲੱਦ ਪਲੱਦ ਕਰ।
ਏਦਾਂ ਹੀ ਹੋਈ ਜਾਂਦਾ।
ਹਾਂਜੀ ਹਾਂ।
ਠੀਕ ਹੈ। ਆਪਦੀਆਂ ਵੀ ਬੱਕਰੀਆਂ ਤਾਂ ਰੱਖੀਆਂ ਹੋਣਗੀਆਂ ਕੁਛ ਵੀ ਜਿਹੜੀਆਂ ਵੇਚਣੀਆਂ ਨਹੀਂ ਹੁੰਦੀਆਂ?
ਹਾਂ, ਰੱਖਿਆ ਵੀਰੇ। ਹਾਂ, ਆਪਣੇ ਕੋਲ ਹੈਗੀਆਂ 25 30 ਆ ਜੀ।
25 ਦੀ।
ਹਾਂ, ਚੰਗੀਆਂ ਸਿਰੇ ਦੀਆਂ ਘਰੇ।
ਠੀਕ ਹੈ। ਬੱਕਰੇ ਦਾ ਕਿਆ ਮੰਗਿਆ ਫਿਰ?
ਇਹਦਾ 45,000 ਰੁਪਏ।
ਉਹਨਾਂ ਨੂੰ ਕੱਢੀ ਮੜਾ। 45,000 ਮੰਗਿਆ ਹੈਗਾ। ਤੇ ਇੱਥੇ ਜੇ ਲਿਆ ਬਾਈ ਬੱਕਰੀਆਂ ਅਸਲ ਦੇ ਵਿੱਚ ਇਹਨਾਂ ਕੋਲ ਹੈਗੀਆਂ ਨੇ ਖਾਸੀਆਂ। ਭੀੜਾ ਜਿਹਾ ਥਾਵਾਂਗਾ ਇੱਥੇ, ਭੀੜੇ 'ਚ ਖੜਾਈ ਖੜੇ ਨੇਗੇ। ਕੱਦ ਵੱਡ ਕਿੰਨੇ ਦਾ?
ਇਹਦਾ ਹੈਗਾ 40 ਤੋਂ ਪਲੱਸ ਜੀ।
ਦੰਦਾਂ ਦਾ?
ਦੰਦ 8 ਜੀ, ਫਰੈਸ਼।
ਦੰਦ 8।
ਹਾਂ,
ਓਕੇ। ਲੱਗਿਆ ਕੀ ਹੈਗਾ?
ਇਹਦਾ ਲੱਗਿਆ ਜੀ ਅੱਜ 30,000 ਰੁਪਏ ਜੀ।
30,000।
ਹਾਂ, 30,000 ਲੱਗਿਆ ਜੀ।
30,000 ਲੱਗਿਆ ਆ। ਵਜਨ ਕਿੰਨਾ?
ਵਜਨ ਕਦੇ ਤੋਲਿਆ ਨਹੀਂ ਬਾਈ ਯਾਰ,
90-95 ਕਿਲੋ ਤਾਂ ਹੋਊਗਾ, ਹੋਊਗਾ ਨਾ ਆਰਾਮ ਨਾਲ, ਇੰਨਾ ਤਾਂ ਹੋਊਗਾ।
ਹੋ ਸਕਦਾ ਜੀ। ਹਾਂ, ਇੰਨੇ ਕੁ ਹੋਊਗਾ ਜੀ। ਆਹ ਕੀ ਕਹਿਣ ਕੋ ਮਰਜ਼ੀ ਕਹੀ ਗਿਆ ਜੀ।
ਹੋਰ ਕੋਈ ਪ੍ਰੋਬਲਮ ਤਾਂ ਨਹੀਂ ਬੱਕਰੇ ਨੂੰ?
ਨਾ ਜੀ, ਥੋੜੇ ਕੁ ਨਾ ਪੈਰ ਸੀ ਇਹਦੇ ਜੀ, ਪੈਰ ਜੀ ਆ ਕੇ ਕੋਈ ਮੰਗ ਮਾ ਲੈ ਕੇ ਗਿਆ ਸੀ ਮਾਲ ਵਾਸਤੇ।
ਅੱਛਾ ਅੱਛਾ,
ਮੰਗ ਵੀ ਤੋਂ ਬਾਅਦ ਮੁੜ ਕੇ ਮਹੀਨਾ ਕੁ ਰੱਖਿਆ ਉਹਨੇ ਪੈਰ, ਮੁੜ ਕੇ ਜਦੋਂ ਗਏ ਤੇ ਆਹ ਲੈਂਦਾ, ਫਿਰ ਹੁਣ ਦਿੱਤਾ ਨਹੀਂ ਉਹਨੂੰ, ਆਪਾਂ ਵਾਪਸ ਹੀ ਲਿਆਂਦਾ ਜੀ।
ਹਾਂ, ਓਕੇ। ਯਾਨੀ ਕਿ ਊਂ ਲਿੱਸਾ ਨਹੀਂ ਗਾ, ਐਂ ਪੱਕਾ ਪੂਰਾ।
ਲਿਆਏ ਤੌਰ ਤੇ ਦਿੱਤੇ ਕਿਸੇ ਬੰਦੇ ਲਿਆਜੀ ਨੂੰ ਆਪਾਂ। ਹਾਂ,
ਦੇਖੀਆਂ ਦੇ ਪੂਰਾ ਖਿੱਚ ਖਿੱਚ ਕੇ ਲੈ ਜਾਂਦਾ।
ਊਂ ਕੋਈ ਨਹੀਂ, ਬੱਚੇ ਦਾ ਰਿਜ਼ਲਟ ਬਹੁਤ ਵਧੀਆ ਹੀ ਜਾਂਦਾ ਇਹਨਾਂ ਦਾ ਜੀ।
ਅੱਛਾ, ਡੱਪੇ ਬੱਚੇ ਪਾਉਂਦਾ ਹੋਊਗਾ ਨਾ।
ਹਾਂ, ਬੱਚੇ ਚੰਗੇ ਕੱਢੀ ਜਾਂਦੇ। ਹਾਂਜੀ ਹਾਂ,
ਤੇ ਉਹ ਬਰਬਰਾ ਜਿਹਾ ਕਿਵੇਂ ਖੜਾ ਰੱਖਿਆ ਬਾਈ?
ਉਹ ਵੀ ਕੁਆਲਿਟੀ ਵਾਲਾ ਜੀ, ਉਹ ਵੀ ਕੁਆਲਿਟੀ ਵਾਲਾ ਵੀਰੇ, 6 ਦੰਦ ਹੀ ਆ ਜੀ।
ਕਤੂਰਾ ਜਿਹਾ, ਉਹ 6 ਦੰਦ ਹੈ।
ਹਾਂਜੀ ਹਾਂ, ਉਹਦਾ 18,000 ਰੁਪਈਆ ਜੀ।
ਉਹਦਾ ਕੀ ਮੰਗਿਆ ਫਿਰ? 18,000।
ਹਾਂਜੀ ਹਾਂ।
ਵਜਨ ਤਾਂ ਉਹਦਾ ਵੀ ਹੋਊਗਾ ਨਾ 35-40, 35 ਕਿਲੋ ਵਜਨ ਘੱਟੋ ਘੱਟ 40 ਉਹਦਾ ਹੋਊਗਾ।
ਹਾਂ, ਵਜਨ ਚੰਗਾ ਜੀ, ਕੁਆਲਿਟੀ ਵਾਲਾ ਪੂਰਾ ਜੀ।
ਆਹ ਦੇਖ, ਆਹ ਤਾਂ ਮੇਰੇ ਇੱਧਰ ਹੀ ਖਾਣ ਲੱਗ ਗਿਆ ਯਾਰ। ਠੀਕ ਹੈ, ਬਾਕੀ ਬੱਕਰੀਆਂ ਦਿਖਾਈ ਬਈ ਕੁਆਲਿਟੀ ਦੀਆਂ ਵੀ ਕਿਹੜੀਆਂ ਕਿਹੜੀਆਂ ਨੇਗੀਆਂ ਤੇਰੇ ਕੋਲੇ, ਕੀ ਮੁੱਲ ਦੀਆਂ ਨੇਗੀਆਂ।
ਲੈ ਇਹ ਬੱਕਰਾ ਵੀ ਹਿੰਡੀ ਹੈ, ਕਹਿੰਦਾ ਮੈਥੋਂ ਹਲਦਾ ਕੋਈ ਨਹੀਂ ਹੈਗਾ।
ਆਹ ਬੱਕਰੀ ਆ ਜੀ, ਗੱਭਣ ਬੱਕਰੀ ਆ ਜੀ।
ਕੀ ਭਾਅ ਦੀਆਂ ਨੇ ਸਾਰੀਆਂ ਬੱਕਰੀਆਂ ਜੇ ਲਾਈਏ ਆਪਾਂ?
ਮੁੱਲ ਤਾਂ ਮੰਨ ਲਗਾ 30 32 32 ਹਜ਼ਾਰ ਵੀ ਕਰੀ ਜਾਂਦੇ ਜੀ, ਪੱਟੀ ਇਸ ਨਾਲ ਘੱਟ ਵੀ ਕਰ ਲਾਂਗੇ। ਹੁਣ ਬੱਕਰੀ ਕੱਲੀ ਆ 40,000 ਰੁਪਏ ਇਹਦਾ ਮੰਗੀ ਨਹੀਂ, 39 ਇੰਚ ਦੀ ਆ।
ਅੱਛਾ, ਪੱਟੀ ਦੇ ਹਿਸਾਬ ਨਾਲ ਘੱਟ ਹੋ ਜੂ।
ਹਾਂ ਹਾਂ, ਪੱਟੀ ਇਸ ਨਾਲ ਘੱਟ ਹੋ ਜੂਗਾ ਜੀ।
ਇਹ ਗੱਭਣ?
ਇਹ 2.5 ਕੁ ਮਹੀਨੇ ਦੀ ਹੈ ਜੀ, ਇਸੇ ਬੋਕ ਤੋਂ ਲੱਗੀ ਆ ਤੇ ਕਨਫਰਮ ਨਹੀਂ ਕਹਿੰਦੇ, ਲੱਗੀ ਜ਼ਰੂਰ ਆ ਜੀ।
ਅੱਛਾ, ਲੱਗੀ ਹੋਈ ਹੈ ਨਾ।
ਹਾਂਜੀ ਹਾਂ।
ਓਕੇ। ਤੇ ਹੋਰ ਛੋਟਾ ਜਾਨਵਰ ਕੋਈ
ਬੱਕਰਾ ਜਾਨਵਰ ਛੋਟੇ ਬਰਬਰੀਆਂ ਦਾ ਫਾਰਮ ਵੀ ਆਪਣੇ ਕੋਲ ਹੀ ਆਪਦਾ।
ਆਪਦਾ?
ਹਾਂ,
ਇੱਧਰ ਆਇਆ ਉਹ ਭਰਾਵਾ।
ਆ ਕੁਆਲਿਟੀ ਨੇ ਸਾਰੀਆਂ ਬੱਕਰੀਆਂ ਦੀ।
ਲੈ ਤਾਂ ਇਹਦੀ ਡਿਟੇਲ ਦੰਦਾਂ ਦੀ?
ਇਹ 2.5 ਕੁ ਮਹੀਨੇ ਗੱਭਣ ਹੈ, 6 ਦੰਦ ਜੀ।
6 ਦੰਦਾਂ 'ਚ।
ਹਾਂਜੀ ਹਾਂ।
ਹਾਈਟ?
ਹਾਈਟ ਬਾ ਹੋਊਗੀ 34 ਕੁ ਜੀ।
ਨਹੀਂ, 34 ਤਾਂ ਕਿਉਂ ਹੋਊਗੀ, 35 36 ਇੰਚ ਹੋਊ।
ਉਹ 34 ਕੁ ਮੰਨ ਲਾ, 34 ਰੱਖ ਦੇ ਚਾ।
35 ਇੰਚ ਘੱਟੋ ਘੱਟ ਹਾਈਟ ਹੋਊਗੀ।
ਹਾਂਜੀ ਹਾਂ।
ਲੈ ਵੀ ਕੱਦ ਮਾਪ ਤਾਂ ਫਿਰ ਤੁਸੀਂ ਘੱਟ ਹੀ ਨਾਪਦੇ ਹੋ।
ਘੱਟ ਹੀ ਆਪਾਂ ਤਾਂ ਬਸ ਢੇਰੀ ਚ ਲੈ ਲੈਣੀ। ਹੁਣ ਆਹ ਬੱਕਰੀ ਆ ਜੀ, ਕੱਦ ਅਗਲਾ ਕਹਿੰਦਾ ਕੱਦ ਛੋਟਾ ਇਹਦਾ ਤੇ ਜਾਤ ਆ ਜੀ, ਤੇ ਬੱਚੇ ਕੱਢਦੀ ਬਹੁਤ ਚੰਗੇ ਆ।
ਹਾਂ ਹਾਂ, ਬੱਚਾ ਹੈਗਾ ਇਹਦਾ ਹੋਰ ਕੋਈ?
ਹਾਂ, ਪੱਠ ਸੀ ਜੀ ਦੀ, ਵੇਚਤੀਆਂ ਦੋ।
ਵੇਚਤੀ?
ਹਾਂਜੀ ਹਾਂ।
ਕਿੰਨੇ ਪੈਸਿਆਂ ਦੀਆਂ?
ਉਹ ਵੇਚੀਆਂ ਮਤਲਬ ਮਹੀਨੇ ਮਹੀਨੇ ਪੱਠਾਂ ਸੀ ਜੀ, 6-6 ਹਜ਼ਾਰ ਦੀਆਂ ਵੇਚੀਆਂ।
ਹਾਂ, 6-6 ਹਜ਼ਾਰ ਦੀਆਂ।
ਹਾਂ, ਆਹ ਲੋ ਕੰਨ ਵੇਲੇ ਅਗਲਾ ਹਾਈਟ ਕਹਿ ਦਿੰਦਾ ਹਾਈਟ, ਬਾਕੀ ਬਰੀਡ ਆ ਬਈ ਚੰਗੀ ਹੈ, ਕੁਆਲਿਟੀ ਤੇ ਵੇਖਦੀ ਹੈ ਬੱਕਰੀ ਚੀਜ਼।
ਠੀਕ ਆ, ਸਹੀ ਗੱਲ।
ਕੱਦ ਨਹੀਂ ਆਪਾਂ ਵੇਖਿਆ ਜੀ ਇਹ।
ਕੰਨ ਬਹੁਤ ਸੋਹਣੇ ਨੇ।
ਹਾਂਜੀ ਹਾਂ।
ਕੱਦ 34 ਵੀ ਇੰਚ ਹੋਊਗਾ ਹੋਊਗਾ।
ਹਾਂ, ਕੱਦ ਘੱਟ ਹੈ ਬਈ, ਕੁਆਲਿਟੀ ਬਹੁਤ ਹੈ ਜੀ।
ਕੱਦ ਘੱਟ ਆ ਪਰ ਕੁਆਲਿਟੀ ਹੈਗੀ ਹੈ ਨਾ।
ਹਾਂ
ਬੱਚੇ 6-6 ਹਜ਼ਾਰ ਦੇ ਵੇਚਤੇ ਆ, 12,000 ਦਾ ਬੱਚੇ ਵੇਚਤੇ।
ਹਾਂ, ਬੱਚੇ ਹਾਂਜੀ ਹਾਂ।
ਹੁਣ ਇਹਦਾ ਕੀ ਮੰਗਿਆ ਫਿਰ?
ਇਹਦਾ ਮੁੱਲ 18 ਘੇਰ ਕਰੀ ਜਾਂਦੇ ਜੀ। ਇਹ ਵੀ ਲੱਗੀ ਆ ਜੀ 1.5 ਕੁ ਮਹੀਨੇ ਦੀ।
18,000 ਕਰੀਏ। ਓਕੇ, ਚਲੋ ਯਾਨੀ ਕਿ ਜੇ
ਆਹ ਬੱਕਰੀ ਆ ਜੀ, 3 ਮਹੀਨੇ ਗੱਭਣ, ਗਾਰੰਟੀ ਨਾਲ ਜਮਾਂ।
3 ਮਹੀਨਿਆਂ ਦੀ ਫੁੱਲ ਗਾਰੰਟੀ ਨਾਲ ਗੱਭਣ।
ਹਾਂ, ਗਾਰੰਟੀ ਫੁੱਲ ਜੀ, Full guarantee.
ਆਹ ਦੱਸ ਯਾਰ, ਇਹਦਾ ਕੀ ਮੁੱਲ ਹੈ?
ਇਹਦਾ ਮੁੱਲ 18,000 ਰੁਪਇਆ ਜੀ। ਇਹ ਪਾਠੀ ਆ ਜੀ।
ਉੱਤੇ ਆ ਵੇਖੀ, ਆ ਲੈ। ਇਹ ਦੰਦਾਂ ਦੀ ਦੋ ਆ ਗਈ ਮੈਨੂੰ ਲੱਗਦਾ।
ਇਹ ਦੰਦ ਦੋ ਦੰਦ ਆ ਜੀ।
ਮੂੰਹ ਮਾ ਬਹੁਤ ਹੈ ਯਾਰ।
ਹਾਂ, ਨੱਕ ਕੁੰਡਾ ਪੂਰਾ ਜੀ।
ਹਾਈਟ ਯਾਨੀ ਕਿ ਬਾਹਲੀ ਨਹੀਂ ਕਰਦੀ ਗੀ, ਪਰ ਫਿਰ ਵੀ ਹਾਈਟ ਇਸ ਸਮੇਂ ਮੰਨ ਕੇ ਚਲੋ ਵੀ 34 ਇੰਚ ਹਾਈਟ ਦੀ ਹੈਗੀ ਹੈਗੀ। ਚਲੋ ਲਗਭਗ ਕਰ ਹੀ ਜਾਊਗੀ ਹੋਰ।
ਹਾਂਜੀ ਹਾਂ।
ਆ ਨੱਕ ਮੂੰਹ ਬਹੁਤ ਹੈਗਾ।
ਹਾਂਜੀ, ਇਹਦਾ ਲੱਗਿਆ ਬਾਈ ਇਹ 10 ਵੀ ਲੱਗਿਆ ਜੀ ਤੇ ਤੁੰਗਲੀ 12 ਲੱਗਿਆ ਸੀ।
ਲੱਗਿਆ ਕੀ ਇਹ ਤੇ? 10 ਤੋਂ 12 ਲੱਗ ਗਿਆ ਯਾਨੀ ਕਿ।
ਹਾਂ, 10 ਤੇ 12 ਘਰ ਚ ਲੱਗਿਆ।
ਤੁਸੀਂ ਕਿਉਂ ਨਹੀਂ ਦਿੱਤੀ?
ਅਸੀਂ 15 ਹੀ ਆਣਾ ਜੀ। ਹੁਣ ਤੁਹਾਨੂੰ ਵੀ ਪਤਾ ਮਾਲ ਕਿਤੇ ਚੰਗਾ ਨਹੀਂ ਮਿਲਦਾ ਜੀ।
ਚੰਗਾ ਮਾਲ ਨਹੀਂ ਮਿਲਦਾ, ਸਹੀ ਗੱਲ ਆ।
ਹਾਂਜੀ ਹਾਂ।
ਲਿੱਸੀ ਦੀ ਗੱਲ ਹੀ ਹੈ ਨਾ, ਹੋਰ ਇਹਨੂੰ ਕੁਛ ਨਹੀਂ।
ਲੱਸੀ ਹਾਂ ਵੈ ਪਤਾ ਕੀ ਮੀਂਹ ਸੀ, ਬਾਰਿਸ਼ ਬਾਈ ਯਾਰ, ਆਪਣੇ ਕੋਲ ਢੇਰੀਆਂ ਆ ਜਾਂਦੀਆਂ ਜੀ, ਤੇ ਹੁਣ ਉਹੀ ਨੇ ਮੰਡੀਆਂ ਦੇ ਥੱਕ ਵੀ ਜਾਂਦੀਆਂ ਜੀ।
ਸਹੀ ਗੱਲ ਆ।
ਐਂ ਤਾਂ ਕਦੇ ਉੱਧਰ ਵੀ ਮੰਡੀ ਤੇ ਉੱਧਰ ਪਾ ਦਿੰਦੇ ਮਾਲ।
ਇਹ ਗੱਲ ਹੈਗੀ ਆ।
ਹਾਂਜੀ, ਆਪਣੇ ਕੋਲ ਹੈਗੀ ਸੀ ਮਾਲਾ 40 ਕੁ ਨਾਲ ਉਹ ਬੱਕਰੀ ਲੇਵੇ ਤੋਂ ਬਹੁਤ ਸਾਫ਼ ਆ ਜੀ।
ਬਾਕੀ ਕਿਹੜੀ ਕੀ ਕਹਿਣਾ ਇਹਦੇ ਬਾਰੇ ਬਈ?
ਦੁੱਧ ਤੋਂ ਬਹੁਤ ਕੁਆਲਿਟੀ ਲਈ ਬੱਕਰੀ ਆ, ਕੋਈ ਜਾਤ ਲੇਵਾ ਪੂਰਾ ਪਿਓਰ
ਹਾਂ, ਪੂਰੇ ਵੱਡੇ ਲੇਵੇ ਦੀ, ਦੁੱਧ ਦਾ ਨੂੰ ਪੂਰੀ ਚੰਗੀ ਦੇ ਦੂਗੀ 2-2.5 ਲੀਟਰ ਦੁੱਧ।
ਦੁੱਧ ਨੂੰ। ਹਾਂਜੀ ਹਾਂ, ਸਾਫ਼ ਆ ਲੇਵੇ ਜੀ ਪੂਰੀ।
2-2.5 ਲੀਟਰ ਹੈਗਾ।
ਹਾਂਜੀ, 2-2.5 ਲੀਟਰ ਹੈਗਾ ਜੀ। ਇਹ ਵੀ ਗੱਭਣਾ 2.5 ਕੁ ਮਹੀਨੇ ਦੀ।
ਫਿਰ ਦੁੱਧ ਵਪਾਰ ਦੇ ਵਿੱਚ ਫਿਰ ਦੁੱਧ ਤਾਂ ਪਾਉਂਦੇ ਹੋਵੋਗੇ ਬਾਈ ਕੱਢ ਕੇ?
ਹਾਂ, ਕੱਢਦੇ ਕੋ ਪਾਈ ਦਾ ਵੀ, ਕੋਈ ਘਰੇ ਵੀ ਜਵਾਕਾਂ ਵਾਸਤੇ ਵਰਤਦਾ ਜੀ।
ਅੱਛਾ, ਕਿੰਨਾ ਦੁੱਧ ਹੋ ਜਾਂਦਾ ਫਿਰ ਪਾਉਣ ਨੂੰ?
ਹਾਂਜੀ ਹਾਂ। ਦੁੱਧ ਹੱਥ ਨੂੰ ਹੁੰਦਾ 7-8 ਲੀਟਰ ਵੀ ਕੱਢ ਲਈਦਾ ਵੱਧ ਜੀ ਕਿਲੋ ਵਿੱਚ ਵੀ ਵਰਤਨੇ ਬਸ ਜ਼ਿਆਦਾਤਰ।
ਅੱਛਾ, ਯਾਨੀ ਕਿ ਇਹੀ ਵਰਤਦੇ ਹੋ?
ਹਾਂ, ਜਿਹਦੀ ਘਰੇ ਆ ਮੰਨ ਕੇ ਚਲੋ ਜੀ, ਕੋਈ ਸੂਣ ਵਾਲੀਆਂ ਕੋ ਘਰੇ ਮਾਲਾ ਵਰਤਦੇ ਆ।
ਮੱਝਾਂ ਦਾ ਹੀ ਵਰਤਦੇ ਹੋ?
ਨਹੀਂ, ਮੱਝਾਂ ਦੇ ਨਹੀਂ ਬਾਈ, ਮੱਝਾਂ ਨਹੀਂ ਰੱਖੀਆਂ, ਅਗਲੇ ਬੱਕਰੀਆਂ ਹੀ ਆ।
ਸ਼ੁਰੂ ਤੋਂ ਦੁੱਧ ਹੀ ਵਰਤਦੇ ਹੋ? ਪੀ ਵੀ ਲੈਂਦੇ ਹੋ ਫਿਰ?
ਹਾਂ, ਬੱਕਰੇ ਹਾਂ, ਪੀਨੇ, ਜਵਾਕ ਪੀਂਦੇ ਸਾਡੇ ਵਾਲੇ।
Okay okay.
ਉਹ ਦੁਕਾਨ ਆਪਣੀ ਬਹੁਤ ਤਕੜੀ ਜੀ, ਮੈਂ ਇਹਨਾਂ ਦਾ ਮੁੰਡਾ ਖੁਦ ਵਪਾਰ ਲੈਣ ਚ ਜੱਦੀ ਪਏ ਅਸੀਂ।
ਅੱਛਾ, ਓਕੇ ਓਕੇ। ਦੁਕਾਨ ਤੇ ਕੀ ਰੱਖਿਆ ਹੋਇਆ?
ਕਰਿਆਨਾ ਸਾਰਾ, ਮਨਿਆਰੀ ਸਾਰਾ ਤਰ੍ਹਾਂ ਦਾ ਮਾਲ ਪੂਰੀ ਹੈਵੀ ਹੈ ਜੀ ਦੁਕਾਨ ਆਪਣੀ, ਜਰਨਲ ਸਟੋਰ ਆਪਣਾ ਵੱਡਾ।
ਅੱਛਾ, ਕੰਨਿਆ ਦੁਕਾਨ ਤੇ ਵੇਚ। ਓਕੇ ਓਕੇ, ਵਧੀਆ। ਮਤਲਬ ਕਿ ਮਹਾਜਨਾਂ ਦਾ ਮੁੰਡਾ ਕਹਿੰਦਾ ਦੁਕਾਨ ਦਾ ਕਰਿਆਨੇ ਦਾ ਕੰਮ ਹੈ।
ਹਾਂ, ਹਾਂਜੀ ਹਾਂ।
ਉੱਥੇ ਫਿਰ ਕੌਣ ਬਹਿੰਦਾ?
ਉੱਥੇ ਮੈਂ ਘਰ ਵਾਲੀ ਬਹਿੰਦੀ ਮੇਰੀ।
ਓਕੇ, ਯਾਨੀ ਕਿ ਉਹ ਵੀ ਚੱਲੀ ਜਾਂਦਾ ਵਧੀਆ ਕੰਮ।
ਹਾਂਜੀ, ਬਹੁਤ ਵਧੀਆ ਜੀ।
ਲੈ ਦੁਕਾਨ ਵੀ ਪਾਈ ਹੋਈ ਆ ਫਿਰ।
ਡੈਕੋਰੇਸ਼ਨ ਦਾ ਕੰਮ ਵੀ ਹੈ, ਸਾਰਾ ਕੰਮ ਸਾਰਾ ਹੀ ਹੈ ਜੀ।
ਤੂੰ ਉੱਥੇ ਟੌਰ ਨਾਲ ਬੈਠਾ ਹੀ ਨਹੀਂ ਹੁੰਦਾ ਹੈਗਾ।
ਉਹ ਯਾਰ ਛੱਡਿਆ ਨਹੀਂ ਦਾ ਕੰਮ ਬਾਈ ਯਾਰ, ਸ਼ੌਂਕ ਹੀ ਇਹੋ ਜਿਹਾ।
ਅੱਛਾ, ਸਹੀ ਗੱਲ ਆ।
ਘਰ ਦਾ ਬਹੁਤ ਕਹਿੰਦੇ ਵੀ ਦੁਕਾਨ ਤੇ ਬਹਿ ਜਾ ਕਰ, ਪਰ ਬੈਠਾ ਨਹੀਂ ਦਾ, ਕੀ ਕਰੀਏ।
ਹਾਂ, ਬੈਠੇ ਨਹੀਂ ਜਾਂਦਾ ਨਾ, 2 ਰੁਪਈਏ ਇੱਧਰ ਵਧੀਆ ਬਣਦੇ ਨੇ, ਚਲੋ ਐ ਹੁੰਦਾ।
ਹਾਂਜੀ, ਦੋ ਹਾਂ, ਵਧੀਆ ਵਧੀਆ ਟਾਈਮ ਪਾਸ ਹੋ ਜਾਂਦਾ ਜੀ।
ਹਰ ਇੱਕ ਨੂੰ ਕੰਮ ਕਰਨਾ ਚਾਹੀਦਾ। ਜੇ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਡੇ ਘਰ ਦੇ ਕਰਦੇ ਨੇ ਤਾਂ ਬਹੁਤ ਵਧੀਆ ਗੱਲ ਹੈ, ਸੋਨੇ ਸੁਹਾਗੇ ਵਾਲਾ ਕੰਮ ਹੋ ਜਾਂਦਾ ਨਾ।
ਹਾਂਜੀ ਹਾਂ, ਘਰੋਂ ਬਹੁਤ ਸਾਥ ਹੈ ਜੀ, ਬਹੁਤ ਸਾਥ ਹੈ ਜੀ।
ਸਾਥ ਹੋਣਾ ਜ਼ਰੂਰੀ ਹੈ ਬੰਦੇ ਨੂੰ ਨਾ। ਠੀਕ ਆ, ਚੰਗਾ ਬਾਈ, ਗੱਲਬਾਤ ਵਧੀਆ ਲੱਗੀ।
ਠੀਕ ਹੈ, ਧੰਨਵਾਦ।
ਬੱਕਰੀਆਂ ਇਹਦੇ ਕੋਲੇ ਵਿਕਾਊ ਸੀ ਅੱਜ ਘੱਟੋ ਘੱਟ
ਆਪਣੇ ਕੋਲ ਸਾਰਾ ਮਾਲ ਹੀ ਮਿਲਦਾ, ਬਰਬਰੀ ਮਿਲਦਾ, ਬੀਟਲ ਹੀ ਮਿਲਦਾ, ਸੇਲ ਪਰਚੇਰ ਦਾ ਕੰਮ ਹੀ ਆਪਣਾ ਜ਼ਿਆਦਾ ਜੀ।
ਸਾਰਾ ਮਾਲ ਵਿਕਾਊ ਹੁੰਦਾ, ਬਰਬਰੀ ਬੀਟਲ ਤੋਂ। ਅੱਛਾ, ਸੇਲ ਪਰਚੇ।
ਵੀ ਵੇਚ ਲੈਣ ਦਾ ਵੀ ਮੰਨ ਲਓ ਜੇ ਕਿਸੇ ਨੇ ਵੇਚਣੀ ਉਹਨੂੰ ਆਪ ਨੂੰ ਫੋਨ ਕਰ ਸਕਦਾ।
ਹੂੰ।
ਠੀਕ ਹੈ, ਪਿੰਡ ਆਪਣਾ ਧੂਰਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਅੱਛਾ,
ਮੋਬਾਈਲ ਨੰਬਰ 9501925017 ਜੀ।
ਐਡੀ ਦੂਰੋਂ ਆਇਆ ਹੈ ਉਰੇ।
ਹਾਂਜੀ ਹਾਂ, ਇੱਥੋਂ 300 ਕਿਲੋਮੀਟਰ ਤੋਂ ਉੱਤੇ ਹੀ ਪੈ ਜਾਂਦਾ ਮੈਨੂੰ ਜੀ।
ਓਕੇ, ਵੇਚ ਵੀ ਜਾਂਦਾ ਕਿ ਖਰੀਦ ਵੀ ਜਾਂਦਾ?
ਹਾਂਜੀ ਹਾਂ, ਹਾਂਜੀ ਹਾਂ, ਦੋਨੇ ਹੋ ਜਾਂਦੀਆਂ, ਸਾਰਾ ਤਰ੍ਹਾਂ ਦਾ ਮਾਲ ਹੀ ਮਿਲਦਾ ਜੀ।
ਵੇਚ ਵੀ ਦਿਓ ਇਹਨਾਂ ਨੂੰ ਚਾਹੇ ਖਰੀਦ ਲਓ, ਗੱਲਾਂ ਦੋ ਹੀ ਹੋ ਜਾਣਗੀਆਂ। ਠੀਕ ਆ ਬਾਈ, ਧੰਨਵਾਦ।
ਤਾਂ।